NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਪੱਖੋਵਾਲ ਰੋਡ ਦਾਦ ਸਥਿਤ ਨਿਸ਼ਕਾਮ ਸੇਵਾ ਆਸ਼ਰਮ ਵਿਖੇ ਇੱਕ ਵਿਸ਼ਾਲ ਹਫ਼ਤਾਵਾਰੀ ਸਤਸੰਗ ਦਾ ਆਯੋਜਨ ਕੀਤਾ ਗਿਆ। ਸਤਸੰਗ ਦੌਰਾਨ 101 ਲੋੜਵੰਦ ਔਰਤਾਂ ਨੂੰ ਰਾਸ਼ਨ ਵੰਡਿਆ ਗਿਆ। ਇਸ ਮੌਕੇ ਤੇ ਆਸ਼ਰਮ ਦੀ ਸੰਚਾਲਕ ਗੁਰੂ ਮਾਂ ਸ਼ਰੂਤੀ ਜੀ ਨੇ ਕਿਹਾ ਕਿ ਇਹ ਸੇਵਾ ਸਿਰਫ ਸਹਾਇਤਾ ਨਹੀਂ, ਸਗੋਂ ਦਇਆ, ਸਤਿਕਾਰ ਅਤੇ ਮਨੁੱਖੀ ਹਮਦਰਦੀ ਦਾ ਪ੍ਰਗਟਾਵਾ ਹੈ। ਇਹ ਯਤਨ ਕੁਝ ਲੋਕਾਂ ਲਈ ਉਮੀਦ ਦੀ ਕਿਰਨ, ਦੂਜਿਆਂ ਲਈ ਸਹਾਇਤਾ ਦਾ ਸਰੋਤ ਅਤੇ ਦੂਜਿਆਂ ਲਈ ਵਿਸ਼ਵਾਸ ਦਾ ਸਰੋਤ ਹਨ। ਇਸ ਭਾਵਨਾ ਨਾਲ ਆਸ਼ਰਮ ਮਨੁੱਖਤਾ ਦੀ ਸੇਵਾ ਨੂੰ ਆਪਣੀ ਸਭ ਤੋਂ ਪਵਿੱਤਰ ਪੂਜਾ ਮੰਨ ਕੇ ਲਗਾਤਾਰ ਅੱਗੇ ਵਧ ਰਿਹਾ ਹੈ। ਆਸ਼ਰਮ ਦੇ ਮੁੱਖ ਸੇਵਾਦਾਰ ਵਿਜੇ ਨਿਸ਼ਕਾਮ ਨੇ ਰਾਸ਼ਨ ਵੰਡ ਵਿੱਚ ਸਾਰਿਆਂ ਦੇ ਸਹਿਯੋਗ ਲਈ ਧੰਨਵਾਦ ਕੀਤਾ ਅਤੇ ਕਿਹਾ ਕਿ ਦਾਨੀ ਲੋਕਾਂ ਦੀ ਮਦਦ ਨਾਲ ਅੱਜ ਨਿਸ਼ਕਾਮ ਸੇਵਾ ਆਸ਼ਰਮ ਸਮਾਜ ਦੇ ਇਹਨਾਂ ਵਰਗਾਂ ਲਈ ਕੁਝ ਕਰਨ ਦੇ ਯੋਗ ਹੈ। ਇਸ ਮੌਕੇ ਸਵਰਨ ਬਾਂਸਲ, ਰਾਜ ਸ਼ਾਹੀ, ਪ੍ਰਦੀਪ ਮੁੰਜਾਲ, ਹਰਮਿੰਦਰ ਵਾਲੀਆ, ਅਰੁਣ ਬਹਿਲ, ਅਸ਼ਵਨੀ ਧਵਨ, ਅਜੀਤ ਬਜਾਜ, ਵਿਜੇ ਕੁਮਾਰ ਪਟਵਾਰੀ, ਸੁਸ਼ੀਲ ਗੁਪਤਾ, ਜੋਤੀ ਨਿਸ਼ਕਾਮ, ਸਾਕਸ਼ੀ ਨਿਸ਼ਕਾਮ, ਆਰਤੀ ਨਿਸ਼ਕਾਮ ਅਤੇ ਹੋਰ ਵੀ ਕਈ ਮੈਂਬਰ ਹਾਜ਼ਰ ਸਨ।